ਦਰਅਸਲ ਇਹ ਮਾਮਲਾ ਕਈ ਸਾਲਾਂ ਤੋਂ ਲਟਕਦਾ ਆ ਰਿਹਾ। ਛੇਵੇਂ ਤਨਖਾਹ ਕਮਿਸ਼ਨ ਨੇ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਦੀਆਂ ਪੈਨਸ਼ਨਾਂ ਸੋਧੀਆਂ ਸੀ, ਉਹਦਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਸਾਢੇ ਪੰਜ ਸਾਲ ਦਾ ਏਰੀਅਰ ਪੈਂਡਿੰਗ ਹੈ।
ਜੀ।
ਦਰਅਸਲ ਪਿਛਲੀ ਕੈਪਟਨ ਸਰਕਾਰ ਨੇ ਜਦੋਂ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਸੀ ਤੇ ਉਸ ਵੇਲੇ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਉਦੋਂ ਐਲਾਨ ਕੀਤਾ ਸੀ ਵੀ ਇਹ ਸਾਢੇ ਪੰਜ ਸਾਲ ਦਾ ਜਿਹੜਾ ਏਰੀਅਰ ਹੈ ਮੁਲਾਜ਼ਮਾਂ ਦਾ ਤੇ ਪੈਨਸ਼ਨਾਂ ਦਾ, ਇਹ ਕਿਸ਼ਤਾਂ ਦੇ ਰੂਪ ਵਿੱਚ ਰਿਲੀਜ਼ ਕੀਤਾ ਜਾਵੇਗਾ, ਪਰ ਇਹ ਅੱਜ ਤੱਕ ਰਿਲੀਜ਼ ਨਹੀਂ ਹੋਇਆ, ਜਿਸ ਤੋਂ ਬਾਅਦ ਕੁਝ ਮੁਲਾਜ਼ਮ ਪੈਨਸ਼ਨਰ ਖਾਸ ਕਰਕੇ ਜਿਹੜੇ ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕੁੰਡਾ ਖੜਕਾਇਆ ਸੀ, ਜਿੱਥੇ ਲੰਬੇ ਸਮੇਂ ਤੋਂ ਇਹ ਕੇਸ ਚੱਲਦਾ ਆ ਰਿਹਾ ਔਰ ਖਾਸ ਕਰਕੇ ਪੈਨਸ਼ਨਰ ਇਹ ਦੁਹਾਈ ਦੇ ਰਹੇ ਨੇ, ਹਾਈ ਕੋਰਟ 'ਚ ਅਰਜ਼ੋਈ ਕਰ ਰਹੇ ਨੇ ਵੀ ਉਹ ਆਪਣੀ ਜ਼ਿੰਦਗੀ ਦੇ ਅਖੀਰਲੇ ਦੌਰ ਤੇ ਪਹੁੰਚ ਗਏ ਨੇ, ਪਰ ਪੰਜਾਬ ਸਰਕਾਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਪੈਨਸ਼ਨ ਸੁਧਾਈ ਦਾ ਏਰੀਅਰ ਤੱਕ ਵੀ ਨਹੀਂ ਦੇ ਰਹੇ।
ਹੂੰ। ਜੀ। ਜੀ। ਹੂੰ। ਜੀ।
ਸੋ ਇਹ ਸੁਣਵਾਈ ਹਾਈ ਕੋਰਟ 'ਚ ਚੱਲ ਰਹੀ ਸੀ ਔਰ ਪਿਛਲੇ ਸਮੇਂ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਇਰ ਕਰਕੇ ਇਹ ਗੱਲ ਕਹੀ ਸੀ ਕਿ ਦੋ ਹਜ਼ਾਰ ਇਕੱਤੀ ਤੱਕ ਉਹ ਮੁਲਾਜ਼ਮਾਂ ਨੂੰ ਜਿਹੜਾ ਆ ਏਰੀਅਰ ਅਦਾ ਕਰ ਦੇਣਗੇ, ਪਰ ਇਹਦੇ ਉੱਪਰ ਜਿਹੜੇ ਪਟੀਸ਼ਨਰ ਦੇ ਵਕੀਲ ਸੀ ਉਹਨਾਂ ਨੇ ਆਪਣੀ ਪਲੀ ਰੱਖੀ ਵੀ ਇਹ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਹੈ।
ਜੀ। ਜੀ।
ਦੋ ਹਜ਼ਾਰ ਸਤਾਈ ਤੱਕ ਮੌਜੂਦਾ ਸਰਕਾਰ ਦੀ ਮਿਆਦ ਹੈ ਔਰ ਦੋ ਹਜ਼ਾਰ ਇਕੱਤੀ ਤੱਕ ਕਹਿ ਰਹੇ ਨੇ ਏਰੀਅਰ ਦੇਣਾ, ਔਰ ਜਿਹੜੇ ਪੈਨਸ਼ਨਰ ਨੇ ਉਹ ਬਹੁਤ ਲੰਬੀਆਂ ਉਮਰਾਂ ਹੰਢਾ ਰਹੇ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਵਿੱਤੀ ਮੁਸ਼ਕਲਾਂ ਆ ਰਹੀਆਂ, ਇਸ ਲਈ ਤੁਰੰਤ ਏਰੀਅਰ ਦੇਣ ਦਾ ਜਿਹੜਾ ਆ ਉਹ ਫੈਸਲਾ ਲਿਆ ਜਾਵੇ।
ਜੀ।
ਤੇ ਫਿਰ ਇਸ ਤੋਂ ਬਾਅਦ ਹਾਈ ਕੋਰਟ ਨੇ ਦੁਬਾਰਾ ਜਵਾਬ ਦਾਇਰ ਕਰਨ ਲਈ ਕਿਹਾ ਸੀ ਪੰਜਾਬ ਸਰਕਾਰ ਨੂੰ। ਜੋ ਸੂਤਰਾਂ ਤੋਂ ਪਤਾ ਲੱਗਾ ਵੀ ਇਹਦੇ ਸੰਬੰਧ ਵਿੱਚ ਕੈਬਨਿਟ, ਪੰਜਾਬ ਦੀ ਕੈਬਨਿਟ ਨੇ ਇੱਕ ਕਮੇਟੀ ਬਣਾਈ ਸੀ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ cheema ਸ਼ਾਮਲ ਨੇ, ਔਰ ਇਸ ਕਮੇਟੀ ਦੀ ਮੀਟਿੰਗ ਪਿਛਲੇ ਸਮੇਂ ਹੋਈ ਸੀ ਜਿਹਦੇ ਵਿੱਚ ਜੋ ਸੂਤਰ ਦੱਸਦੇ ਨੇ ਵੀ ਪੰਜ ਸਾਲਾਂ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਜਿਹੜਾ ਆ ਉਹ ਏਰੀਅਰ ਦੇਣ ਬਾਰੇ ਇੱਕ ਤਜਵੀਜ਼ ਤਿਆਰ ਕੀਤੀ ਹੈ, ਔਰ ਇਹਦੇ ਸੰਬੰਧ ਵਿੱਚ ਹੁਣ ਬਾਈ ਨਵੰਬਰ ਨੂੰ ਹਾਈ ਕੋਰਟ ਵਿੱਚ ਇਹ ਡੇਟ ਲੱਗੀ ਹੈ ਔਰ ਉਸ ਡੇਟ ਨੂੰ ਇਹ ਸਾਰਾ ਖੁਲਾਸਾ ਹੋਏਗਾ ਵੀ ਪੰਜਾਬ ਸਰਕਾਰ ਆਪਣਾ ਕੀ ਤਰਕ ਦਿੰਦੀ ਹੈ ਔਰ ਇਹਦੇ ਸੰਬੰਧ ਵਿੱਚ ਹਾਈ ਕੋਰਟ ਇਸ ਮਾਮਲੇ ਵਿੱਚ ਕੀ ਫੈਸਲਾ ਕਰਦਾ।
ਜੀ। ਹੂੰ। ਜੀ। ਜੀ। ਹੂੰ।
ਸੋ ਬਾਈ ਨਵੰਬਰ ਨੂੰ ਮੁਲਾਜ਼ਮਾਂ ਨੂੰ ਏਰੀਅਰ ਦੇਣ ਦੇ ਮਾਮਲੇ ਵਿੱਚ ਜਿਹੜੀ ਸੁਣਵਾਈ ਹਾਈ ਕੋਰਟ ਵਿੱਚ ਹੋਵੇਗੀ, ਉਦੋਂ ਫਿਰ ਜੱਜ ਸਾਹਿਬ ਕੀ ਫੈਸਲਾ ਕਰਦੇ ਨੇ ਇਹ ਉਸ ਤੋਂ ਬਾਅਦ ਹੀ ਪਤਾ ਲੱਗੇਗਾ।